ਸਵਾਗਤ ਹੈ ਜੀ Regular Ground 24 news channel ਤੇ, ਮੈਂ ਤੁਹਾਡਾ ਆਪਣਾ ਰਾਜ ਗਾਲਬ। ਅਸੀਂ ਪਹੁੰਚੇ ਹਾਂ jagraon ਮਾਈ ਜੀਨਾ ਮੁਹੱਲੇ ਦੇ ਵਿੱਚ, ਜਿੱਥੇ ਕਿ ਇੱਕ ਧਰਮਸ਼ਾਲਾ ਦੀ ਵੀਡੀਓ ਵਾਇਰਲ ਹੋਈ ਸੀ ਵੀ ਕਹਿ ਰਹੇ ਸੀ ਉਹਦੇ ਵਿੱਚ ਵੀ ਜੋ ਧਰਮਸ਼ਾਲਾ ਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਇੱਕ ਕੰਧ ਨੂੰ ਤੋੜਿਆ ਗਿਆ, ਉੱਤੇ ਨੀਂਹ ਪੱਥਰ ਸੀਗੇ ਉਹ ਤੋੜੇ ਗਏ ਹੈਗੇ ਆ। ਉਹਦੀ ਜੋ ਵੀਡੀਓ ਹੈਗੀ ਸਾਈਡ ਤੇ ਹੀ ਦਿਖਾ ਰਹੇ ਹਾਂ ਜੋ ਵਾਇਰਲ ਹੋਈ ਸੀਗੀ, ਉਹਦੇ ਸੰਬੰਧ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਆ ਮੇਰੇ ਨਾਲ ਵਾਸੀ ਹੈਗੇ ਖੜੇ ਹੈਗੇ ਆ। ਪਹਿਲਾਂ ਮੈਂ ਨੀਂਹ ਪੱਥਰ ਤੁਹਾਨੂੰ ਦਿਖਾ ਦੇਵਾਂ, ਕੈਮਰਾਮੈਨ ਨੂੰ ਮਾਰ ਦੇਵੇ। ਜੋ ਥੱਲੇ ਨੀਂਹ ਪੱਥਰ ਲੱਗੇ ਸੀਗੇ, ਹੁਣ ਉਹਨਾਂ ਨੂੰ ਉੱਚਾ ਕਰਕੇ ਲਾਇਆ ਗਿਆ ਹੈਗਾ ਇਸ ਜਗ੍ਹਾ ਤੋਂ, ਤੇ ਇੱਕ ਸਾਈਡ ਤੇ ਦੂਜੀ ਸਾਈਡ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ। ਦੇਖਿਓ ਮਾਤਾ, ਇੱਥੋਂ ਪੱਟ ਕੇ ਇਹਨਾਂ ਨੇ ਉੱਪਰ ਲਾ ਦਿੱਤਾ ਗਿਆ ਹੈਗਾ। ਇਸ ਨੀਂਹ ਪੱਥਰ ਨੂੰ ਪੱਟਣ ਦਾ ਮਸਲਾ ਇਹ ਸੀਗਾ ਵੀ ਕੰਧ ਉੱਚੀ ਕੀਤੀ ਗਈ ਹੈਗੀ ਆ, ਉਸ ਨੂੰ ਮਹੱਲੇ ਵਾਸੀ ਜਿਹੜੇ ਹੈਗੇ ਉਹਨਾਂ ਨੇ ਆਪਣੇ ਜੋ ਸਹਿਯੋਗ ਦੇ ਨਾਲ ਘਰ ਘਰ ਜਾ ਕੇ ਫੰਡ ਇਕੱਠਾ ਕੀਤਾ ਸੀਗਾ ਤੇ ਉਸ ਦੀ ਮੁਰੰਮਤ ਕਰਵਾਈ ਹੈਗੀ ਆ। ਇਸ ਨੂੰ ਬਹੁਤ ਵਧੀਆ ਬਣਾਉਣ ਵਾਸਤੇ, ਧਰਮਸ਼ਾਲਾ ਨੂੰ ਸੁੰਦਰ ਬਣਾਉਣ ਵਾਸਤੇ ਕੰਧਾਂ ਦੀ ਜੋ ਲਿਪ ਲਪਾਈ ਹੈਗੀ ਆ ਉਹ ਕਰਵਾਉਣੀ ਸੀਗੀ। ਉਸ ਸੰਬੰਧ ਦੇ ਵਿੱਚ ਅੱਜ ਤੁਸੀਂ ਦੇਖ ਸਕਦੇ ਹੋ ਮਹੱਲਾ ਵਾਸੀ ਸਾਡੇ ਨਾਲ ਖੜੇ ਹੈਗੇ ਆ। ਉਹਦਾ ਖੜਨ ਦਾ ਕਾਰਨ ਇਹ ਸੀਗਾ ਜੋ ਕੋਈ ਵੀਡੀਓ ਵਾਇਰਲ ਹੋਈ ਹੈਗੀ ਆ ਵੀ ਜੇ ਕਬਜ਼ਾ ਕਰਨਾ ਹੈਗਾ ਇਹਨਾਂ ਨੇ, ਪਰ ਉਹਦੀ ਸੱਚਾਈ ਕੀ ਹੈਗੀ ਆ ਅਸੀਂ ਜਾਣਦੇ ਹੈਗੇ ਜੀ।
ਮੇਰੇ ਨਾਮ ਮਨਜੀਤ ਕੌਰ ਆ।
ਜੀ।
ਸਾਰਿਆਂ ਦੇ ਨਾਲ ਸਹਿਮਤੀ ਨਾਲ ਪੈਸੇ ਇਕੱਠੇ ਕਰਕੇ ਅਸੀਂ ਇਹਦੀ ਮੁਰੰਮਤੀ ਕਰਾਉਣ ਲੱਗੇ ਆ।
ਜੀ।
ਹਾਂ, ਅਸੀਂ ਉਹ ਗੱਲ ਨਹੀਂ ਹੈਗੀ ਵੀ ਸਹਿਮਤੀ ਨਾਲ ਹੀ ਚੱਲੇ ਆ, ਸਾਰਾ ਕੰਮ ਕੀਤਾ ਹੋਇਆ।
ਸਾਰੇ ਜਿਹੜੇ ਮਹੱਲੇ ਵਾਲੇ ਹੈਗੇ ਆ।
ਹਾਂ, ਸਾਰੇ ਮਹੱਲੇ ਆ ਰਲ ਮਿਲ ਕੇ ਪੈਸੇ ਲਿਖੇ ਹੋਏ ਆ ਜਿੰਨੇ ਜਿੰਨੇ ਦੇ ਘਰੋਂ ਇਕੱਠੇ ਕੀਤੇ ਅਸੀਂ।
ਠੀਕ ਆ ਜੀ। ਆਪਣਾ ਮੇਨ ਮਕਸਦ ਇਹੀ ਸੀਗਾ ਵੀ ਆਪਣੀ ਲਿਪ ਲਪਾਈ ਕਰਾ,
ਹਾਂ, ਲਿਪ ਲਪਾਈ ਕਰਕੇ ਵਧੀਆ ਸੁੰਦਰ ਬਣਾਉਣੀ ਆ, ਪਾਣੀ ਨਾਲ ਭਰ ਜਾਂਦੀ ਆ ਇਹ।
ਪਾਣੀ ਨਾਲ ਭਰ ਜਾਂਦੀ ਹੈਗੀ ਹੈ ਹਨਾ, ਬਸ ਇਹੀ ਸੀਗਾ ਨਾ।
ਹਾਂ, ਇਹੀ ਸੀਗਾ ਰੌਲਾ, ਉਹਨੇ ਸਾਨੂੰ ਪੁੱਛਿਆ ਨਹੀਂ ਹੈਗਾ।
ਠੀਕ, ਚਲੋ ਉਹਨਾਂ ਨੇ ਵੀਡੀਓ ਪਾਤੀ, ਆਪਾਂ ਉਹ ਨਹੀਂ ਇਹੋ ਜਿਹੀ ਕੋਈ ਚੀਜ਼ ਉਹਨਾਂ ਨੇ ਵਾਇਰਲ ਕੀਤੀ ਹੈਗੀ ਆ, ਪਰ ਆਪਾਂ ਉਹਦੀ ਸੱਚਾਈ ਦਿਖਾ ਰਹੇ ਹਾਂ ਹਨਾ।
ਹਾਂ ਹਾਂ ਹਾਂ, ਸੱਚਾਈ ਦਿਖਾਤੀ, ਮੂਹਰੇ ਆ ਗਏ ਸਾਰਾ ਮਹੱਲਾ ਨਾਲ ਆਪਣੇ ਸਹਿਮਤੀ ਆ।
ਹਾਂਜੀ, ਕੀ ਜੀ, ਕੀ ਨਾਮ ਹੈ ਬਾਈ ਜੀ?
ਮੇਰਾ ਪਰਮਜੀਤ ਸਿੰਘ ਜੀ।
ਜੀ
ਇਹਦਾ ਮਕਸਦ ਕੀ ਹੈ ਪੱਥਰ ਕੱਢਣ ਦਾ? ਇਹ ਸੀਗਾ ਜੀ, ਅਸੀਂ ਇਹ ਉੱਚੇ ਕਰਕੇ ਲਾਉਣੇ ਸੀਗੇ ਤੇ ਸਾਡੇ ਤੋਂ ਕੱਢਦਿਆਂ ਤੋਂ ਟੁੱਟ ਗਏ।
ਜੀ ਜੀ,
ਚਲੋ ਹਾਂਜੀ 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 ਹਾਂ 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 ਹਾਂਜੀ ਹਾਂਜੀ, ਇਹੀ ਕਾਰਨ ਆ ਜੀ।
ਟੁੱਟ ਗਏ ਉਹ ਚੱਕ ਦੇ ਦਾਇਰੇ ਤੁਸੀਂ ਤਾਂ ਹੀ ਆ ਗਏ ਕਿਉਂਕਿ ਤੁਸੀਂ ਉਹ ਨੀਂਹ ਪੱਥਰ ਭੰਨਤੇ ਹੈਗੇ ਆ। ਉਹ ਅਗਲਾ ਕਹਿੰਦਾ ਪਲਾਸਟਰ ਕਰ ਦੇਣਗੇ, ਬਾਅਦ ਚ ਪਤਾ ਲੱਗਾ ਕਿਹਦਾ ਨੀਂਹ ਪੱਥਰ ਲੱਗਿਆ, ਬਸ ਇਹੀ ਕਾਰਨ ਹੋਇਆ। ਜੀ
ਹੁਣ ਆਪਾਂ ਸਹਿਮਤ ਆ ਸਾਰਿਆਂ ਤੋਂ, ਬਿਆਨ ਲੈ ਲਓ ਆਪਣੇ ਨਾਲ ਆ।
ਜੀ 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 ਹਾਂਜੀ ਬਾਈ ਜੀ, ਕੀ ਨਾਮ ਹੈਗਾ?
ਹਾਂਜੀ, ਸਾਰੇ ਮਹੱਲੇ ਤੋਂ ਪੁੱਛ ਸਕਦੇ ਹੋ।
ਵੀਰੇ ਸਹਿਮਤ ਆਪਾਂ ਇਹਨਾਂ ਨਾਲ।
ਠੀਕ ਆ, ਤੁਹਾਡੇ ਤੋਂ ਵੀ ਕੰਮ ਮਤਲਬ ਜੋ ਇਹਨਾਂ ਨੇ ਅਗਾਹੀ ਕੀਤੀ ਹੈਗੀ ਆ, ਕਿੰਨੇ ਕਿੰਨੇ ਪੈਸੇ ਲਏ ਜੀ?
ਹਾਂਜੀ ਹਾਂਜੀ ਵੀਰੇ, ਪੁੱਛ ਕੇ ਕੀਤਾ ਇਹਨਾਂ ਨੇ ਸਾਰਾ ਕੁਝ ਆਪਣੇ ਤੋਂ। ਕਿਸੇ ਤੋਂ ਵੀਰੇ 100 ਕੀਤਾ, ਕਿਸੇ ਤੋਂ 50
ਜੋ ਸਰਦਾ ਦੇਤਾ
ਮਤਲਬ ਜੋ ਸਰਦਾ ਹੈਗੀ ਆ ਕੋਈ ਪੱਕਾ ਨਹੀਂ।
ਕੀਤਾ ਇਕੱਠੇ, ਜੋ ਸਰਦਾ ਵੀਰੇ ਉਹਦੇ ਮੁਤਾਬਕ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ, ਜੋ ਸਰਦੇ ਦੀ, ਹਾਂ ਜੋ ਸਰਦਾ ਜੀ ਹੋਇਆ ਉਹੀ ਸਾਹਿਬ ਨੇ ਲੈ ਕੇ ਦਿੱਤਾ।
ਸੀਮੈਂਟ ਲਿਆ ਤਾਂ ਕਿਸੇ ਨੇ।
ਕਿਸੇ ਨੇ ਸੀਮੈਂਟ ਲਿਆ, ਕਿਸੇ ਨੇ ਕੁਛ ਲਿੱਤਾ। ਇਹ ਕੰਧ ਸਾਰੀ ਖਰਾਬ ਹੋ ਗਈ ਸੀਗੀ ਜੀ।
ਜੀ,
ਇਹ ਪਲਾਸਟਰ ਕਰਾਉਣ ਦੇ ਮਾਰੇ ਨੇ, ਚਲੋ ਕਸੂਰ ਤਾਂ ਸਾਡਾ ਗਲਤੀ ਹੋ ਗਈ ਵੀ ਸਾਡੇ ਪੱਥਰ ਜਵਾਕਾਂ ਤੋਂ ਟੁੱਟ ਗਏ ਆ ਜੀ, ਉਹ ਆਪਾਂ ਨਵੇਂ ਲਵਾਤੇ ਜੀ ਉੱਤੇ।
ਟੁੱਟ ਗਏ ਹੈਗੇ ਆ। ਠੀਕ ਹੈ ਜੀ।
ਠੀਕ ਆ ਨੀ। ਹੁਣ ਇਹ ਪਲਾਸਟਰ ਪਲੂਸਟਰ ਕਰਾ ਕੇ ਇੱਕ ਆਹ ਗੇਟ ਉੱਚਾ ਕਰਾਉਣਾ ਸੀਗੀ।
ਕਬਜ਼ੇ ਵਾਲੀ ਵੀ ਕਹਿ ਦੋ ਗੱਲ ਗਲਤ।
ਹਾਂ, ਕੋਈ ਕਬਜ਼ਾ ਕੁਬਜ਼ਾ ਨਹੀਂ ਕਿਸੇ ਦਾ ਹੈਗਾ ਜੀ,
ਉਹ ਮੈਂ ਜਿਹੜੀ ਮੈਂ ਦੁਬਾਰਾ ਹੈਗਾ ਮਤਲਬ ਜਿਹੜੀ ਵੀਡੀਓ ਵਾਇਰਲ ਹੋਈ ਆ ਵੀ ਉਹ ਕਹਿ ਰਹੇ ਵੀ ਕਬਜ਼ਾ ਕਰਨ ਦਾ।
ਉਹ ਤਾਂ ਗਲਤ ਹੋ ਗਈ ਜੀ। ਨਾ ਕੋਈ ਕਬਜ਼ਾ ਨਹੀਂ ਹੈਗਾ ਜੀ, ਸਾਰਿਆਂ ਦੀ ਸਾਂਝੀ ਗੱਲਬਾਤ ਆ, ਸਾਂਝੀ ਧਰਮਸ਼ਾਲਾ ਜੀ।
ਨਹੀਂ ਨਹੀਂ, ਕਬਜ਼ਾ ਕੁਬਜ਼ਾ ਸਾਂਝੀ ਹੈਗੀ
ਸਾਰੇ ਬਹਿ ਕੇ ਇੱਥੇ ਤਾਂਸ ਕੁੱਟਦੇ ਆ, ਜਵਾਕ ਜਿੰਨੇ ਵੀ ਹੈਗਾ ਖੇਡਦੇ ਆ।
ਜੀ।
ਕੋਈ ਧਰਮਸ਼ਾਲਾ ਕਿਸੇ ਦੀ ਕਬਜ਼ੇ ਕੁਬਜ਼ੇ ਦਾ ਕੋਈ ਟੈਨਸ਼ਨ ਨਹੀਂ।
ਠੀਕ ਆ। ਹਾਂਜੀ, ਆਪਣਾ।
ਮੇਰਾ ਨਾਮ ਬਲਦੇਵ ਹੈ ਜੀ।
ਅੱਛਾ, ਅੱਜ ਜੋ ਇਕੱਠ ਹੋਇਆ ਹੈਗਾ, ਪਤਾ ਲੱਗਿਆ ਜੀ ਕਾਹਤੋਂ ਇਕੱਠ ਕੀਤਾ?
ਹਾਂਜੀ ਹਾਂਜੀ ਹਾਂਜੀ।
ਕੀ ਇਕੱਠ ਕਾਹਤੋਂ ਜੀ?
ਇਹ ਹੋਇਆ ਜੀ ਧਰਮਸ਼ਾਲਾ ਬਾਰੇ ਹੋਇਆ ਵਾ।
ਅੱਛਾ, ਉਹ ਇੱਕ ਵੀਡੀਓ ਵਾਇਰਲ ਹੋ ਗਈ ਨਾ ਵੀ ਉਹ ਧਰਮਸ਼ਾਲਾ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਵੀ ਮਤਲਬ ਆ ਪੱਥਰ ਭੰਨਿਆ ਗਿਆ, ਸ਼ੱਕ ਦੇ ਤੌਰ ਤੇ ਹੋ ਗਿਆ।
ਉਹ ਸ਼ੱਕ ਦੀ ਤੌਰ ਤੇ ਹੋਇਆ ਜੀ। ਹਾਂ ਹਾਂਜੀ ਹਾਂਜੀ, ਇਹ ਸਾਰੇ ਮਹੱਲੇ ਦੀ ਸਹਿਮਤੀ ਨਾਲ ਹੀ ਹੋਇਆ ਜੀ ਕੰਮ ਇਹ ਜਿਹੜਾ ਹੋਇਆ ਵਾ।
ਹੁਣ ਕਲੀਅਰ ਹੋ ਗਿਆ ਜੀ? ਸਹਿਮਤੀ ਨਾਲ ਹੋਇਆਗਾ। ਹਾਂਜੀ ਭਾਜੀ, ਕੀ ਨਾਂ ਜੀ?
ਸਾਰੇ ਮਹੱਲੇ ਸਹਿਮਤੀ ਨਾਲ ਹੀ ਹੋਇਆ ਜੀ।
ਜੀ।
ਸਾਰਿਆਂ ਤੋਂ ਪੈਸੇ ਇਕੱਠੇ ਕੀਤੇ ਆ ਜੀ, ਨਾਲ ਮੈਂ ਖੜਾ ਸੀਗਾ ਜੀ।
ਅੱਛਾ ਜੀ, ਕੀ ਨਾਮ ਆ ਜੀ ਆਪਣਾ?
ਮਰੂਆ ਵੀ ਅਸੀਂ ਲੈ ਕੇ ਆਂਦੇ ਦੋਨੇ। ਬਿੰਦਰ ਸਿੰਘ ਜੀ।
ਬਿੰਦਰ ਸਿੰਘ ਜੀ।
ਐਵੇਂ ਵੀ ਉਹਨਾਂ ਨੇ ਕਹਿੰਦਾ ਜੀ ਕਬਜ਼ਾ ਕੀਤਾ, ਕਬਜ਼ਾ ਕੋਈ ਨਹੀਂ ਕੀਤਾ ਗਾ। ਪਲਾਸਟਰ ਕਰਕੇ ਤਿਆਰ ਕੀਤਾ ਵੀ ਪੱਥਰ ਟੁੱਟ ਗਿਆ ਉਹਨਾਂ ਦਾ ਵੀ ਉੱਚਾ ਕਰਕੇ ਲਾਉਣਾ ਜੀ।
ਅੱਛਾ ਜੀ, ਇਹੀ ਨੀਅਤ ਹੈਗੀ, ਹੋਰ ਕੋਈ ਨਹੀਂ ਹੈਗਾ।
ਆਹ ਗੱਲ ਹੋਈ ਹੈ ਜੀ, ਹੋਰ ਕੋਈ ਗੱਲ ਨਹੀਂ। ਹਾਂ ਹਾਂ ਜੀ।
ਹਾਂਜੀ ਲੋਟ ਸਾਹਿਬ, ਜੋ ਧਰਮਸ਼ਾਲਾ ਦੀ ਇੱਕ ਵੀਡੀਓ ਵਾਇਰਲ ਹੋਈ ਸੀਗੀ ਵੀ ਉਹ ਇੱਕ ਕਹਿ ਰਹੇ ਸੀਗੇ ਕਿਸੇ ਨੇ ਵੀਡੀਓ ਪਾਤੀ ਵੀ ਉਹ ਤਾਂ ਕਬਜ਼ਾ ਕਰਨ ਦੀ ਨੀਅਤ ਨਾਲ ਇਹ, ਤੁਸੀਂ ਮੌਕੇ ਤੇ ਪਹੁੰਚੇ ਹੈਗੇ, ਕਿਵੇਂ ਲੱਗਿਆ ਤੁਹਾਨੂੰ ਜੀ?
ਹਾਂਜੀ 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 ਹਾਂਜੀ। ਦੇਖੋ, ਗੱਲ ਇਹ ਆ, ਕੱਲ੍ਹ ਮੈਨੂੰ ਫੋਨ ਵੀ ਆ ਗਿਆ ਸੀ ਕਿਸੇ ਬੰਦੇ ਦਾ।
ਜੀ
ਸਾਡੇ ਥੋੜ੍ਹਾ ਜਿਹਾ ਪ੍ਰੋਬਲਮ ਆਉਣ ਕਰਕੇ ਮੈਂ ਆ ਨਹੀਂ ਸਕਿਆ ਇੱਥੇ।
ਜੀ
ਅੱਜ ਵੀ ਮੈਂ ਈਓ ਸਾਹਿਬ ਦੇ ਨਾਲ ਨੌਲੇਜ 'ਚ ਪਾ ਦਿੱਤੀ ਸੀ ਵੀ ਜਿਹੜੀ ਉਹ ਧਰਮਸ਼ਾਲਾ ਵਾ, ਉਹ ਬੰਦਿਆਂ ਨੇ, ਮੁਹੱਲੇ ਵਾਲਿਆਂ ਨੇ ਇਕੱਠੇ ਹੋ ਕੇ 100-100 200 ਰੁਪਈਆ ਲਾ ਕੇ ਵੀ ਉਹਨੂੰ ਵਧੀਆ ਤਰੀਕੇ ਦੇ ਨਾਲ ਮੂਹਰਲੇ ਪਾਸੇ ਪਲਾਸਟਰ ਕਰ ਦਈਏ।
ਜੀ ਜੀ
ਚਲੋ ਪਲਾਸਟਰ ਕਰ ਦੇ, ਕਿਉਂਕਿ ਮੁਹੱਲੇ ਦੀ ਸ਼ਾਨ ਬਣਦੀ ਆ, ਕੋਈ ਭੈਣ ਭਰਾ ਉਹਦਾ ਕੋਈ ਮਕਾਨ, ਕੋਈ ਵੀ ਫੰਕਸ਼ਨ ਦੇ ਵਿੱਚ ਉਹ ਕੰਮ ਆ ਸਕਦੀ ਚੀਜ਼ਾਂ ਜਿਹੜੀਆਂ ਹੁੰਦੀਆਂ ਵਾ।
ਜੀ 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 ਜੀ।
ਅਤੇ ਇੱਕ ਜਿਹੜਾ ਇਹਨਾਂ ਦਾ ਗੇਟ ਸੀਗਾ, ਉਹ ਸੀਗਾ ਨੀਵਾਂ ਸੀ, ਇਹਨਾਂ ਨੇ ਚੱਕ ਕੇ ਉੱਚਾ ਕਰਨਾ ਸੀ। ਉਹ ਤਾਂ ਕਰਦਾ ਸੀ, ਜਿੰਨਾ ਵੀ ਪਾਣੀ ਸੀ ਇਹ ਸੜਕ ਦਾ, ਉਹ ਸਾਰਾ ਧਰਮਸ਼ਾਲਾ ਦੇ ਅੰਦਰ ਜਾਂਦਾ ਸੀ।
ਇਹਦੇ ਨੀਅਤ ਦੇ ਨਾਲ ਇਹ ਕੀਤਾ ਗਿਆ।
ਹਾਂ ਹਾਂ ਹਾਂ।
ਇੱਕ ਮਿੰਟ ਜੀ,
ਇਹ ਇਸ ਕਰਕੇ ਇਹਨਾਂ ਨੇ ਆਹ ਜਿਹੜਾ ਗੇਟ ਵਾ ਅਤੇ ਮੂਹਰਲੇ ਪਾਸੋਂ ਵਧੀਆ ਤਰੀਕੇ ਦੇ ਨਾਲ ਧਰਮਸ਼ਾਲਾ ਦਿਖੇ, ਇਸ ਕਰਕੇ ਇਹਨਾਂ ਨੇ ਇਕੱਠੇ ਹੋ ਕੇ ਸਾਰੇ ਪੈਸੇ ਇਕੱਠੇ ਕਰਕੇ ਇਹਨੂੰ ਉਹ ਕਬਜ਼ਾ, ਦੇਖੋ, ਕਬਜ਼ਾ ਇਹ ਕਿਸੇ ਦਾ ਨਹੀਂ ਹੈ।
ਇਹ ਕੋਈ ਮਤਲਬ ਕਬਜ਼ਾ ਕਰਨ ਦੀ ਨੀਅਤ ਨਹੀਂ ਸੀਗਾ।
ਇਹ ਦੇਖੋ, ਸਰਕਾਰ ਨੇ ਸਾਨੂੰ ਪੈਸਾ ਦਿੱਤਾ, ਅਸੀਂ ਬਹੁਤ ਧੰਨਵਾਦ ਆ ਸਰਕਾਰ ਦੇ, ਜਿਹਦੇ ਕਿ ਸਾਡੇ ਗਰੀਬਾਂ ਬੰਦਿਆਂ ਨੂੰ ਇੱਥੇ ਪੈਸਾ ਲਾ ਕੇ ਇਸ ਨੂੰ ਸਾਡੇ ਦੁੱਖ ਸੁੱਖ ਦੇ ਵਿੱਚ ਕੰਮ ਆ ਰਹੇ।
ਜੀ
ਇਹ 'ਚ ਕੋਈ ਕਿਸੇ ਬੰਦੇ ਦਾ ਕੋਈ ਕਬਜ਼ਾ ਨਹੀਂ ਹੈ। ਜੇ ਕੋਈ ਕਹੇ ਵੀ ਕਬਜ਼ਾ ਕੌਣ ਕਰ ਸਕਦਾ? ਕੋਈ ਨਹੀਂ ਕਰ ਸਕਦਾ। ਸਾਰੇ ਮਹੱਲਾ ਮੇਰਾ ਖੜਾ ਵਾ, ਪਰਿਵਾਰ ਆ ਮੇਰਾ, ਮੈਂ ਇਹਨਾਂ ਦੇ ਨਾਲ ਹਮੇਸ਼ਾ ਡਟ ਕੇ ਖੜਾ, ਮੈਂ ਕੋਈ ਨਹੀਂ ਹੈਗਾ।
ਜੀ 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 ਜੀ।
ਕੋਈ ਵੀ ਬੰਦਾ ਵਾ, ਜੇ ਕੋਈ ਇਸ ਚੀਜ਼ ਦੀ ਕੋਈ ਗਲਤੀ ਕਰਦਾ ਵਾ, ਕੋਈ ਕਹਿੰਦਾ ਵਾ, ਉਹ ਸਾਡੇ ਸਾਹਮਣੇ ਆ ਕੇ ਕਹੇ ਵੀ ਇਹ ਬੰਦਾ ਅਸੀਂ ਇਹ ਚੀਜ਼ 'ਤੇ ਕਬਜ਼ਾ ਕਰ ਰਿਹਾ।
ਇਹ 'ਚ ਕੋਈ ਸੱਚਾਈ ਨਹੀਂ ਹੈਗੀ ਨਾ।
ਨਾ ਨਾ ਨਾ, ਇਹਦੇ ਵਿੱਚ ਕੋਈ ਨਹੀਂ। ਮੈਂ ਖੜਾ ਵਾਂ, ਜੇ ਕੋਈ ਬੰਦਾ ਕਹਿੰਦਾ ਵੀ ਇਸ 'ਤੇ ਕਬਜ਼ਾ ਕਰ ਰਿਹਾ ਵਾ, ਅਸੀਂ ਤਾਂ ਕਹਿੰਦੇ ਵਧੀਆ ਤਰ੍ਹਾਂ, ਮੈਂ ਤਾਂ ਕਹਿੰਦਾ ਵਧੀਆ ਤਰੀਕੇ ਨਾਲ ਬਿਹਤਰ ਬਣਾਉਣ, ਮੈਂ ਵੀ ਇਹਦੇ ਵਿੱਚ ਸਹਿਯੋਗ ਦੇਵਾਂ, ਮੈਨੂੰ ਕੋਈ ਏਡੀ ਵੱਡੀ ਗੱਲ ਨਹੀਂ ਹੈ। ਤਾਂ ਕਿ ਜਿਹੜਾ ਕਿ ਕੋਈ ਫੰਕਸ਼ਨ ਦੇ ਵਿੱਚ ਕੋਈ ਸਾਡਾ ਰਿਸ਼ਤੇਦਾਰ ਆਉਂਦਾ, ਵਧੀਆ ਤਰੀਕੇ ਨਾਲ ਬੈਠੇ ਉੱਠੇ, ਠੀਕ ਨਹੀਂ? ਕਿਉਂਕਿ ਇੱਥੇ ਛੋਟੇ ਛੋਟੇ ਬੱਚੇ ਪੜ੍ਹਦੇ ਆ,
ਜੀ ਜੀ
ਸਕੂਲ ਬਣਿਆ ਹੋਇਆ ਵਾ ਆਂਗਣਵਾੜੀ ਦਾ, ਉਹਦੇ ਵਿੱਚ ਬੱਚਿਆਂ ਨੂੰ ਵੀ ਥੋੜ੍ਹੀ ਸਹੂਲਤ ਮਿਲੂਗੀ ਜੇ ਵਧੀਆ ਤਰੀਕੇ ਨਾਲ ਬਣਿਆ ਹੋਊਗਾ, ਠੀਕ ਨੇ।
ਜੀ
ਉਹ ਕਿਉਂਕਿ ਅੰਦਰ ਬਹੁਤ ਗੰਦ ਪਿਆ ਹੋਇਆ ਸੀਗਾ, ਜਿਹਦੇ ਕਰਕੇ ਇਹਨਾਂ ਨੇ ਵਧੀਆ ਤਰੀਕੇ ਨਾਲ ਇਕੱਠੇ ਹੋ ਕੇ ਉਹਦੀ ਅੰਦਰ ਸਫਾਈ ਕਰਾ ਰਹੇ ਆ।
ਠੀਕ
ਉਹ
ਜੀ,
ਕੋਈ ਕਿਸੇ ਦਾ ਨਹੀਂ ਹੈ, ਮੈਂ ਡਟ ਕੇ ਖੜਾ। ਮੈਂ ਕੋਈ ਠੀਕ ਆ, ਪੱਥਰ ਟੁੱਟ ਗਿਆ ਜਾਂ ਕੁਛ ਵੀ ਆ ਇਹਨਾਂ ਤੋਂ, ਜਾਂ ਉਹ ਸੀਮੈਂਟ ਲਾਉਣ ਤੇ ਟੁੱਟ ਗਿਆ, ਇਹਨਾਂ ਨੇ ਉਸੇ ਚੀਜ਼ ਨੂੰ ਵਧੀਆ ਤਰੀਕੇ ਦੇ ਨਾਲ ਬਣਾ ਕੇ ਦੋਨਾਂ ਦੇ ਮੱਲਾ ਜੀ ਤੇ ਤਾਲੂ ਜੀ ਦੇ ਉੱਦਾਂ ਹੀ ਤਰੀਕੇ ਨਾਲ ਲਾ ਦਿੱਤੇ ਆ।
ਠੀਕ। ਉਹ ਤੁਹਾਡੇ ਮਹੱਲੇ ਦੇ ਹੈਗੇ ਲੇਡੀਜ਼ ਖੜੇ? ਹਾਂਜੀ ਹਾਂਜੀ, ਆਇਓ ਆਇਓ ਉਹਨਾਂ ਨੂੰ। ਇੱਕ ਮਿੰਟ, ਇੱਕ ਮਿੰਟ ਬਾਈ, ਜਾ ਜਾ ਜਾ। ਇੱਕ ਮਿੰਟ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਮ ਹੈਗਾ ਮਾਤਾ ਜੀ?
ਮਨਜੀਤ ਕੌਰ।
ਇੱਕ ਮਾਤਾ ਜੀ ਵੀਡੀਓ ਵਾਇਰਲ ਹੋਈ ਸੀਗੀ ਵੀ ਧਰਮਸ਼ਾਲਾ ਦੀ ਕੰਧ ਭੰਨ ਕੇ ਉਹਨਾਂ ਨੇ ਕੋਈ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਮਤਲਬ ਕੰਧ ਭੰਨੀ ਹੈਗੀ ਆ, ਉਹਦੇ ਬਾਰੇ ਤੁਸੀਂ ਜਾਣਕਾਰੀ ਦਿਓ ਜੀ, ਕੀ ਹੈ ਕੀ?
ਵੀਰੇ ਅਸੀਂ ਤਾਂ ਦਿਹਾੜੀ ਜੋਤਾ ਜਾਣੇ ਤਾਂ ਸੁਣਿਆ ਨਹੀਂ, ਤਾਂ ਹੁਣ ਇਕੱਠ ਦੇਖ ਕੇ ਆ ਗਈ। ਵੀਰ ਜੀ ਆਏ ਆ ਜਦੋਂ ਇਹਨਾਂ ਨੇ ਸਾਂਝੀ ਹੈ ਸਾਰਿਆਂ ਦੀ।
ਜੀ ਜੀ, ਉਹਨਾਂ ਨੇ
ਇਹ ਸਾਰੇ ਮਹੱਲੇ ਦੀ ਸਾਂਝੀ ਹੈ ਜੀ।
ਅੱਛਾ ਜੀ, ਜੀ ਉਹਨਾਂ ਨੇ ਹੁਣ ਮਤਲਬ ਪਲਾਸਟਰ ਕਰਾ ਰਹੇ ਆ, ਜੋ ਮਾੜਾ ਕੰਮ ਕਰ ਰਹੇ ਜੀ, ਵਧੀਆ ਕੰਮ ਕੀਤਾ ਨਾ
ਹਾਂਜੀ, ਨਹੀਂ ਚੰਗੀ ਗੱਲ ਆ। ਨਹੀਂ ਅਸੀਂ ਤਾਂ ਕਹਿੰਦੇ ਪਲਾਸਟਰ ਕਰਾਇਆ ਚੰਗੀ ਗੱਲ ਆ, ਠੀਕ ਆ ਨਾ।
ਜੀ।
ਇਹਦੀ ਸੋਧੀ ਜਾਵੇ, ਅਸੀਂ ਤਾਂ ਕਹਿੰਦੇ ਪਾਣੀ ਆਂਦਾ, ਪਾਣੀ ਨਾ ਭਰ ਜਾਂਦੀ ਆ, ਵੀ ਇਹਨੂੰ ਸਮਾਰੋ, ਸਮਾਰ ਕੇ ਸਾਰੇ ਚੰਗਾ ਮਾੜਾ ਗਰੀਬ ਅਮੀਰ ਸਭ ਵਰਤਣ।
ਉੱਚੀ ਹੋਣੀ ਚਾਹੀਦੀ ਹੈ ਨਾ, ਫਰਸ਼ ਵਗੈਰਾ ਉੱਚੀ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ ਹਾਂਜੀ, ਅਸੀਂ ਤਾਂ ਕਹਿੰਦੇ ਉੱਚੀ ਕਰਕੇ ਗੇਟ ਗੂਟ ਉੱਚਾ ਲੱਗ ਜਾ, ਭਲਾ ਸਭ ਤੋਂ ਮਹੱਲੇ ਤੋਂ ਸਭ ਤੋਂ ਉਗਰਾਹੀ ਇਕੱਠੀ ਕਰੋ, ਪੈਸਾ ਲਾ ਕੇ ਸਾਰਿਆਂ ਲਈ ਆ, ਸਾਰਿਆਂ ਲਈ ਵਰਤਣ ਲਈ ਆ ਜੀ ਇਹ।
ਸਾਰਿਆਂ ਦੀ ਮਤਲਬ ਕਹਿ ਰਹੇ ਆ। ਚਲੋ ਕੋਈ ਨਹੀਂ ਮਾਤਾ, ਵਧੀਆ ਕੰਮ ਕੀਤਾ ਹੈਗਾ ਤਾਂ ਤੁਹਾਨੂੰ ਸਹਿਯੋਗ ਦੇਣਾ ਚਾਹੀਦਾ ਇਹ 'ਚ।
ਹਾਂਜੀ ਹਾਂਜੀ, ਵਧੀਆ ਜੀ ਵਧੀਆ।
ਹਾਂਜੀ ਆ ਜਾਓ ਜੀ। ਹਾਂਜੀ ਭਈਆ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਹਾਂਜੀ, ਕਿਵੇਂ ਲੱਗਦਾ ਹੈਗਾ ਜੋ
ਬਹੁਤ ਬਹੁਤ ਵਧੀਆ ਚੀਜ਼ ਹੈ ਜੀ ਇਹ, ਸਾਰਿਆਂ ਦੇ ਮਹੱਲੇ ਦੀ ਸਹਿਮਤੀ ਇਹੀ ਹੈ ਜੀ, ਸਹੀ ਆ।
ਸੱਚਾਈ ਹੈ ਹੈਗੀ ਆ? ਆ ਜਾਓ ਜੀ।
ਰਾਜਦੀਪ ਕੌਰ ਹੈ ਜੀ।
ਜਿਹੜਾ ਇਹ ਕੰਮ ਕਰਾ ਰਹੇ ਸੀਗੇ ਕਿਵੇਂ ਲੱਗਿਆ, ਵਧੀਆ ਹੋਇਆ ਜੀ, ਠੀਕ ਹੋਇਆ?
ਹਾਂਜੀ ਹਾਂਜੀ, ਵਧੀਆ ਹੋਇਆ ਸੀ।
ਇਹ ਕਹਿ ਰਹੇ ਸੀ ਨਾ ਵੀ ਕਬਜ਼ੇ ਦੀ ਨੀਅਤ ਨਾਲ ਇਹ ਕੰਧ ਭੰਨਤੀ ਹੈਗੀ ਆ,
ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੈਗੀ ਗੀ।
ਐਦਾਂ ਦੀ ਕੋਈ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ।
ਹਾਂਜੀ ਮਾਤਾ ਜੀ।
ਨਹੀਂ ਪਾਣੀ ਖੜਦਾ ਸੀਗਾ ਇੱਥੇ ਰਾਜੇ, ਪਾਣੀ ਭਰ ਜਾਂਦਾ ਮੀਂਹ ਦਾ ਪਾਣੀ ਦਾ ਕਰਕੇ ਲੱਗੇ ਸੀ ਉੱਚਾ ਕਰਨ।
ਹਾਂਜੀ ਹਾਂਜੀ, ਠੀਕ ਆ, ਜੋ ਹੋਇਆ ਸਹੀ ਹੋਇਆ ਜੀ।
ਅੱਛਾ ਜੀ, ਤੁਹਾਡਾ ਹੋ ਗਿਆ ਸੀਗਾ, ਠੀਕ ਆ ਜੀ।
ਹਾਂ, ਉਹਨਾਂ ਨੇ ਕਰਕੇ।
ਚਲੋ ਆ ਜਾਓ, ਇੱਕ ਮਿੰਟ। ਹਾਂਜੀ ਮਾਤਾ, ਹਾਂਜੀ ਮਾਤਾ ਜੀ, ਕੀ ਨਾਮ ਹੈਗਾ ਜੀ?
ਸਰਬਜੀਤ ਵੀਰ ਜੀ।
ਜਿਹੜਾ ਇਹ ਮਤਲਬ ਅੱਜ ਜੋ ਮੈਤਰੀ ਲਾ ਕੇ ਇਹਨਾਂ ਨੇ ਕਰਵਾਇਆ ਹੈਗਾ ਹਨਾ, ਕੰਧ ਉੱਚੀ ਕੀਤੀ ਹੈਗੀ ਆ, ਉਹ ਵਧੀਆ ਕੰਮ ਕੀਤਾ ਜੀ।
ਬਹੁਤ ਵਧੀਆ ਵੀਰ ਜੀ, ਹੁਣ ਇੱਥੇ ਤੀਆਂ ਲੱਗਣੀਆਂ, ਹਰ ਸਾਲ ਇੱਥੇ ਤੀਆਂ ਲਾਉਂਦੇ ਆ ਵੀ ਬਹੁਤ ਵਧੀਆ, ਯਾਨੀ ਕਿ ਧਰਮਸ਼ਾਲਾ ਕਹਿੰਦੇ ਬਣਾਉਣੀ ਆ ਵੀ ਪਾਣੀ ਇੱਥੇ ਜਿਹੜਾ ਖੜਦਾ ਦੇਖ ਕਿੰਨਾ ਇੱਥੇ, ਅਗਲਾ ਕਹਿੰਦਾ ਵੀ ਵਧੀਆ ਧਰਮਸ਼ਾਲਾ ਬਣੇ ਤਾਂ ਅਸੀਂ ਵਧੀਆ ਬੈਠੀਏ ਉੱਠੀਏ,
ਅੱਛਾ ਜੀ, ਇੱਕ ਇਹ ਵੀ ਸੀ ਵੀ ਮਤਲਬ ਕਹਿ ਰਹੇ ਸੀਗੇ ਜੀ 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 ਜੀ, ਵਧੀਆ ਕੰਮ ਕੀਤਾ ਨਾ, ਸਾਰੇ ਮਹੱਲੇ ਵਾਲਿਆਂ ਨੇ ਇਕੱਠੇ ਕਰਕੇ ਜੋ ਆਪਦੇ ਥੋੜੇ ਥੋੜੇ ਸਹਿਯੋਗ ਦੇ ਨਾਲ ਇਹ ਕੰਮ ਹੋਇਆ ਹੈਗਾ ਹਨਾ।
ਦਿਨ ਤਿਉਹਾਰ ਵੀ ਇੱਥੇ ਇੱਕ ਸਕਦੀ। ਹਾਂਜੀ ਹਾਂਜੀ, ਕੋਈ ਮਾਰਗ ਹੋ ਜਾਂਦੀ ਤਾਂ ਇੱਥੇ ਸਾਰਾ ਇਕੱਠ ਹੁੰਦਾ ਮਹੱਲੇ ਦੇ, ਕੋਈ ਮਕਾਨ ਹੋ ਜੀ ਤਾਂ।
ਹੋਰ ਮਾਤਾ ਮਤਲਬ ਆਪਾਂ ਹੁਣ ਆਮ ਆਦਮੀ ਪਾਰਟੀ ਸਰਕਾਰ ਆ, ਕੀ ਮੰਗ ਚਾਹੁੰਦੇ ਆ ਕਿ ਹੋਰ ਕੀ ਗ੍ਰਾਂਟ ਮਿਲੇ, ਕੀ ਉਹਦਾ?
ਵੀਰ ਜੀ, ਇਹ ਤਾਂ ਕਹਿੰਦੇ ਗ੍ਰਾਂਟ ਮਿਲੇ, ਸਾਡੀ ਧਰਮਸ਼ਾਲਾ ਸਾਡੀ ਵਧੀਆ ਬਣੇ। ਲੋਕਾਂ ਦੇ ਇੰਨੀਆਂ ਇੰਨੀਆਂ ਵਧੀਆ ਧਰਮਸ਼ਾਲਾ, ਸਾਨੂੰ ਵੀ ਵਧੀਆ ਧਰਮਸ਼ਾਲਾ ਵਧੀਆ ਮਿਲੇ।
ਜੀ ਜੀ,
ਸਾਡੇ ਵੀ, ਅਸੀਂ ਵੀ ਇੱਥੇ ਵਿਆਹ ਸ਼ਾਦੀ ਕਰਕੇ ਸਾਨੂੰ ਵੀ ਵਧੀਆ ਲੱਗੇ।
ਅੱਛਾ ਅੱਛਾ, ਠੀਕ ਠੀਕ। ਹਾਂਜੀ ਮਾਤਾ, ਕੀ ਕਹਿਣਾ ਤੁਹਾਡਾ?
ਹਾਂਜੀ, ਅਸੀਂ ਕਹਿੰਦੇ ਹਾਂ ਵੀ ਸਾਰਿਆਂ ਦੀ ਸਹਿਮਤੀ ਦੇ ਨਾਲ ਹੀ ਇਹ ਸਾਰਾ ਕੁਝ ਹੋ ਸਕਦਾ ਹੈ ਤੇ ਸਾਰਿਆਂ ਨੇ ਪੈਸੇ ਇਕੱਠੇ ਕਰਕੇ ਸਾਰਿਆਂ ਨੇ ਜੋ ਸਰਦਾ ਸੀਗਾ ਤੇ ਸਾਰਿਆਂ ਨੇ ਇਹ ਲਾਏ ਆ।
ਹੋਇਆ ਹੈਗਾ। ਠੀਕ ਹੈ ਜੀ।
ਪਾਣੀ ਨਾ ਭਰ ਜਾਂਦੀ ਹੈ ਧਰਮਸ਼ਾਲਾ,
ਪਾਣੀ ਦੀ ਭਰਦੀ ਆ, ਸਾਰੇ ਬੱਚੇ ਸਾਡੇ ਨਿੱਕੇ ਨਿੱਕੇ ਆ।
ਜੀ ਜੀ ਜੀ।
ਮੱਛਰ ਡੇਂਗੂ ਫੈਲਦਾ ਇੱਥੇ।
ਅਸੀਂ ਮਾਈ ਜੀਨਾ ਮੁਹੱਲੇ ਦੇ ਵਿੱਚ ਸਾਰੇ ਜੋ ਮਹੱਲੇ ਵਾਸੀ ਹੈਗੇ ਉਹਨਾਂ ਨਾਲ ਗੱਲਬਾਤ ਕੀਤੀ ਹੈਗੀ ਆ। ਉਹਨਾਂ ਨੇ ਕਿਹਾ ਵੀ ਸਾਡਾ ਜੋ ਮਕਸਦ ਸੀਗਾ ਇਹ ਕੰਧ ਨੂੰ ਜੋ ਤੋੜਨ ਦਾ ਜਾਂ ਨੀਂਹ ਪੱਥਰ ਜੋ ਤੋੜੇ ਹੈਗੇ ਆ, ਉਸ ਕੰਧ ਨੂੰ ਉੱਚਾ ਕਰਨ ਦੇ ਲਈ, ਉਸ ਨੂੰ ਸਾਫ਼ ਸੁੰਦਰ ਬਣਾਉਣ ਦੇ ਵਾਸਤੇ ਇਹ ਜੋ ਉਪਰਾਲਾ ਕੀਤਾ ਗਿਆ, ਨਾ ਕਿ ਕਬਜ਼ੇ ਦੀ ਨੀਅਤ ਨਾਲ ਕੰਮ ਨਹੀਂ ਕੀਤਾ ਸੀਗਾ। ਸਿਰਫ ਜੋ ਧਰਮਸ਼ਾਲਾ ਹੈਗੀ ਉਹ ਸਾਂਝੀ ਜਗ੍ਹਾ ਹੈਗੀ ਆ, ਮਹੱਲੇ ਵਾਸੀਆਂ ਦੇ ਸਹਿਯੋਗ ਦੇ ਨਾਲ ਤੇ ਇਹ ਕੰਮ ਵਧੀਆ ਤਰੀਕੇ ਨਾਲ ਕੀਤਾ ਗਿਆ। ਤੁਸੀਂ ਵੇਖਦੇ ਰਹੋ Regular Ground 24 news channel, ਮੈਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ।